ਸ਼ਾਇਦ ਹਾਕਮ ਨੂੰ ਇਹਦੇ ਨਾਲ ਕੋਈ ਵੱਡਾ ਫਰਕ ਨਹੀਂ ਪੈਂਦਾ ਹੈਗਾ ਜਦੋਂ ਪਿਛਲੇ ਅੰਦੋਲਨ ਦੇ ਵਿੱਚ ਵੀ ਅਸੀਂ 700 ਤੇ 51 ਜਿਹੜੀਆਂ ਸ਼ਹੀਦੀਆਂ ਸੀਗੀਆਂ ਉਹ ਦਿੱਲੀ ਦੀ ਤਰਤੀ ਦੇ ਵਿੱਚ ਹੋਈਆਂ ਇੰਨੀਆਂ ਅਰਥੀਆਂ ਜਿਹੜੀਆਂ ਉਹ ਅਸੀਂ ਪੰਜਾਬ ਨੂੰ ਲੈ ਕੇ ਆਏ ਸੀਗੇ ਤੇ ਕਿਸੇ ਵੀ ਕੋਈ ਵਿਧਾਨ ਸਭਾ ਲੋਕ ਸਭਾ ਜਾਂ ਕਿਸੇ ਵੀ ਸੈਸ਼ਨ ਦੇ ਵਿੱਚ ਹਾਕਮ ਦੇ ਮੂੰਹੋਂ ਇੱਕ ਵੀ ਤਰਸ ਵਾਲਾ ਸ਼ਬਦ ਜਾਂ ਅਫਸੋਸ ਨਹੀਂ ਸੀ ਨਿਕਲਿਆ ਜਿੱਦਿ ਤੁਹਾਨੂੰ ਇਦਾਂ ਮਹਿਸੂਸ ਹੁੰਦਾ ਕਿ ਸ਼ਾਇਦ ਅਸੀਂ ਇਸ ਧਰਤੀ ਦੇ ਪਛਿੰਦੇ ਨਹੀਂ ਹੈਗੇ ਅੱਜ ਇਹ ਹੋਈ ਕਹਿਣਾ ਚਾਹੁੰਦੇ ਆ ਇੱਕ ਇਹਨਾਂ ਦੇ ਦੁੱਖ 'ਚ ਸ਼ਾਮਲ ਹੋਣਾ ਹੈ ਦੂਜਾ ਇਹਨਾਂ ਤੇ ਸਾਨੂੰ ਮਾਣ ਆ ਕਿ ਇਹਨਾਂ ਨੇ ਪਹਿਲੇ ਅੰਦੋਲਨ 'ਚ ਵੀ ਬੜਾ ਇਹਨਾਂ ਨੇ ਹਸਾਤ ਦਿੱਤਾ ਪਹਿਲੇ ਦਿਨ ਜਾ ਕੇ ਉੱਥੇ ਹੀ ਰਹੇ ਆ ਤੇ ਇਹਦੇ ਵਿੱਚ ਵੀ ਇਹਨਾਂ ਦਾ ਵੀ ਸਾਥ ਹੈ ਜਥੇਬੰਦੀ ਦਾ ਵੀ ਬਹੁਤ ਵੱਡਾ ਉਪਰਾਲਾ ਤੇ ਅੱਜ ਬਹੁਤੀ ਗੱਲ ਕਰਨ ਨੂੰ ਤੇ ਦਿਲ ਨਹੀਂ ਕਰਦਾ ਪਰ ਇਹਨਾਂ ਨੂੰ ਇਹ ਦੱਸਣਾ ਹੈ ਵੀ ਅਸੀਂ ਤੁਹਾਡੇ ਨਾਲ ਖੜੀ ਆ ਸਾਡੀ ਜਥੇਬੰਦੀ ਵੀ ਖੜੀ ਆ ਅਸੀਂ ਭਾਰਤ ਬੰਦ ਕੀਤਾ ਕੱਲ ਉਹਦੇ ਵਿੱਚ ਸ਼ਬਦਾਂਜਲੀਆ ਵੀ ਦਿੱਤੀਆਂ ਇਹਨਾਂ ਨੂੰ ਕਿਉਂਕਿ ਪਤਾ ਲੱਗ ਗਿਆ ਵੀ ਮੇਰੀ ਰਵਿੰਦਰ ਸਿੰਘ ਹੁਣਾਂ ਨਾਲ ਗੱਲ ਹੁੰਦੀ ਰਹੀ ਆ ਤੇ ਉਹਨਾਂ ਤੇ ਵੀ ਸਾਰਿਆਂ ਤੇ ਮਾਣ ਆ ਰਵਿੰਦਰ ਸਿੰਘ ਉਹਨਾਂ ਦਾ ਵੀ ਕੀਤਾ ਟੁੱਟਾ ਵਾ ਸਾਰਿਆਂ ਤੇ ਸਾਨੂੰ ਮਾਣ ਤੇ ਅਸੀਂ ਇਹਨਾਂ ਦੇ ਨਾਲ ਆ ਜਦੋਂ ਕਹਿਣਗੇ ਜਿੱਥੇ ਕਹਿਣਗੇ ਉੱਥੇ ਅਸੀਂ ਪਹੁੰਚਾਂਗੇ ਉਹ ਵੀ ਗੱਲ ਕਰਨ ਨੂੰ ਅੱਜ ਕੋਈ ਗੱਲ ਨਹੀਂ ਸਰਕਾਰ ਦੇ ਤੇ ਉਹ ਕੰਮ ਆ ਸਰਕਾਰ ਜਿਹੜੀ ਗੱਲ ਕਰਦੀ ਉਹ ਗੱਲ ਥੋੜਾ ਕਰਦੀ ਪਈ ਆ ਉਹ ਤੇ ਸਿਰਫ ਐਵੇਂ ਟਾਈਮ ਟਪਾਉਣ ਦੇ ਆ ਜੇ ਉਹਨਾਂ ਸਾਡੇ ਮੁੱਦੇ ਮੰਨਣੇ ਆ ਤੇ ਉੱਥੇ ਐਲਾਨ ਕਰ ਦੇਣ ਅੱਗੇ ਵੀ ਤੇ ਐਲਾਨ ਕੀਤਾ ਹੀ ਹੈ ਨਾ ਤਿੰਨ ਕਾਨੂੰਨ ਵਾਪਸ ਕੀਤੇ ਐ ਐਲਾਨ ਕੀਤਾ ਇਹ ਕਰਨ ਸਹੀ ਐਲਾਨ ਫੇਰ ਆਪਾਂ ਇਹ ਮੀਟਿੰਗਾਂ ਨਾ ਤੇ ਇਹਨਾਂ ਨੇ ਕੋਈ ਸਾਨੂੰ ਖਰਾਬ ਕਰਨ ਵਾਲੀ ਗੱਲ ਆ ਪਰ ਉਹ ਸੋਚਦੇ ਆ ਕਿ ਇਹ ਮੀਟਿੰਗਾਂ ਨਾ ਇਹਨਾਂ ਨੂੰ ਖਰਾਬ ਕਰ ਲਾਂਗੇ ਜਾਂ ਇਹਨਾਂ ਦਾ ਬੰਬ ਗੋਲੀਆਂ ਮਾਰ ਕੇ ਪਿੱਛੇ ਨਹੀਂ ਹਟਦੇ ਪੰਜਾਬੀ ਉੱਥੇ ਖੜੇ ਨੇ ਤੇ ਅੱਗੇ ਨੂੰ ਹੀ ਵਧਾਂਗੇ ਪਿੱਛੇ ਨਹੀਂ ਜਾਂਦੇ ਜਿੱਦਣ ਸਾਰੇ ਪਹੁੰਚ ਗਏ ਉੱਥੇ ਚਲੋ ਅਸੀਂ ਬੰਦ ਕਰਕੇ ਕੱਲ ਤੱਕ ਅਸੀਂ ਰੁਕੇ ਹੀ ਅੱਜ ਹੁਣ ਸਾਰੀ ਤਿਆਰੀ ਹੈ ਉਧਰ ਨੂੰ ਪਹੁੰਚ ਰਹੇ ਹਾਂ ਸਾਰੇ ਇੱਥੇ ਬਿਲਕੁਲ ਸਾਰੇ ਨੇ ਐਲਾਨ ਹੋਣ ਕੀਤਾ ਪਰ ਤੁਰੇ ਤੇ ਉਦੋਂ ਦੇ ਨਾਲ ਆ ਸਾਰੇ ਅਸੀਂ ਕੋਈ ਅਲੱਗ ਨਹੀਂ ਆ ਕਿਸਾਨ ਜਿਹੜੇ ਐ ਇੱਕ ਦੂਜੇ ਦੇ ਨਾਲ ਆ ਕਿਸਾਨ ਮਜ਼ਦੂਰ ਇਕੱਠੇ ਆ ਕੋਈ ਕਿਸੇ ਨਾਲੋਂ ਅਲੱਗ ਨਹੀਂ ਆ ਇਹ ਸਰਕਾਰਾਂ ਅਲੱਗ ਕਰਦੀਆਂ ਆਪਣੇ ਝੂਠੀਆਂ ਖਬਰਾਂ ਗੋਦੀ ਮੀਡੀਆ ਤੇ ਚਲਾ ਕੇ ਅਲੱਗ ਕਰਨ ਦੀ ਕੋਸ਼ਿਸ਼ ਕਰਦੀਆਂ ਪਰ ਅਹੀਂ ਅਲੱਗ ਨਹੀਂ ਆਗੇ ਅੱਜ ਦੇਖ ਲਓ ਇੱਥੇ ਆਏ ਆ ਸਾਰੇ ਉੱਥੇ ਵੀ ਸਾਰੇ ਲੰਗਰ ਵੀ ਲਾਏ ਸਾਰੇ ਜਥੇਬੰਦੀਆਂ ਨੇ ਸਾਰੇ ਉੱਥੇ ਪਹੁੰਚੇ ਆ ਮੈਂ ਹਰਵਿੰਦਰ ਸਿੰਘ ਮਸਾਣਿਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਕਿਸਾਨ ਮਜ਼ਦੂਰ ਮੁਰਚਾ ਫਾਰਮ ਤੋਂ ਜੋ ਐ ਸ਼ਹਾਤਾਂ ਦਾ ਦੌਰ ਦੇ ਬਾਰੇ ਤਾਂ ਮੈਂ ਇਹ ਗੱਲ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਸ਼ਾਇਦ ਹਾਕਮ ਨੂੰ ਇਹਦੇ ਨਾਲ ਕੋਈ ਵੱਡਾ ਫਰਕ ਨਹੀਂ ਪੈਂਦਾ ਹੈਗਾ ਜਦੋਂ ਪਿਛਲੇ ਅੰਦੋਲਨ ਦੇ ਵਿੱਚ ਵੀ ਅਸੀਂ 751 ਜਿਹੜੀਆਂ ਸ਼ਹੀਦੀਆਂ ਸੀਗੀਆਂ ਉਹ ਦਿੱਲੀ ਦੀ ਤਰਤੀ ਦੇ ਵਿੱਚ ਹੋਈਆਂ ਇਨੀਆਂ ਅਰਥੀਆਂ ਜਿਹੜੀਆਂ ਅਸੀਂ ਪੰਜਾਬ ਨੂੰ ਲੈ ਕੇ ਆਏ ਸੀਗੇ ਇਹ ਕਿਸੇ ਵੀ ਕੋਈ ਵਿਧਾਨ ਸਭਾ ਲੋਕ ਸਭਾ ਜਾਂ ਕਿਸੇ ਵੀ ਸੈਸ਼ਨ ਦੇ ਵਿੱਚ ਹਾਕਮ ਦੇ ਮੂੰਹੋਂ ਇੱਕ ਵੀ ਤਰਸ ਵਾਲਾ ਸ਼ਬਦ ਜਾਂ ਅਫਸੋਸ ਨਹੀਂ ਸੀ ਨਿਕਲਿਆ ਜਿੱਦਿ ਤੋਂ ਇਦਾਂ ਮਹਿਸੂਸ ਹੁੰਦਾ ਕਿ ਸ਼ਾਇਦ ਅਸੀਂ ਇਸ ਧਰਤੀ ਦੇ ਪਛਿੰਦੇ ਨਹੀਂ ਹੈਗੇ ਔਰ ਜਿਹੜਾ ਕੱਲ ਸ਼ਹੀਦੀ ਗਿਆਨ ਸਿੰਘ ਪੁੱਤਰ ਗੁੱਜਰ ਸਿੰਘ ਵਾਸੀ ਚਾਚੋਕੇ ਜੀ ਦੀ ਹੋਈ ਆ ਇਦੇ ਵਿੱਚ ਸਰਕਾਰ ਵੱਲੋਂ ਜਿਹੜਾ ਅਤਿਆਚਾਰ ਦਾ ਅੰਤ ਜਿਹੜਾ ਆ ਉਥੇ ਤੇ ਅਤ ਦਿਖਾਈ ਗਈ ਆ ਉਹਦੇ ਨਾਲ ਹੋਇਆ ਆ 14 ਤਰੀਕ ਤੋਂ ਹੀ ਸਰਦਾਰ ਗੈਨ ਸਿੰਘ ਜਿਹੜੇ ਸੀਗੇ ਉਹ ਮੋਰਚੇ ਤੇ ਢੱਲੇ ਸੀਗੇ ਧੂਏ ਦੇ ਕਾਰਨ ਧੂਏ ਦੇ ਕਾਰਨ ਇਹਨਾਂ ਦਾ ਸਾਹ ਚੋਕ ਹੋ ਰਿਹਾ ਸੀਗਾ ਜਿਹੜਾ ਵੱਧਦਾ ਵੱਧਦਾ 15 ਨਾਈਟ ਨੂੰ ਬਹੁਤ ਜ਼ਿਆਦਾ ਵੱਧ ਗਿਆ ਔਰ ਰਾਜਪੁਰਾ ਤੋਂ ਰੈਫਰ ਕਰਕੇ ਅਸੀਂ ਇਹਨਾਂ ਨੂੰ ਪਟਿਆਲਾ ਰਜਿੰਦਰਾ ਦੇ ਵਿੱਚ ਦਾਖਲ ਕਰਵਾਇਆ ਸੀਗਾ ਜਿੱਥੇ ਇਹਨਾਂ ਦੀ ਲਗਭਗ 16 ਤਰੀਕ ਨੂੰ ਸਵੇਰੇ 7:32 ਕੁ ਮਿੰਟ ਤੇ ਜਿਹੜੀ ਆ ਮੌਤ ਹੋ ਗਈ ਆ ਪਰ ਇਹ ਸ਼ਹੀਦੀਆਂ ਦੇ ਦੌਰ ਜਿਹੜੇ ਨੇ ਇਹ ਗੱਲ ਬਿਲਕੁਲ ਸਪਸ਼ਟ ਕਰਦੇ ਨੇ ਕਿ ਸਰਕਾਰਾਂ ਲੋਕਤੰਤਰ ਦਾ ਜਿਹੜਾ ਮਖਾਟਾ ਚਿਹਰੇ ਤੇ ਪਾ ਕੇ ਲੋਕਾਂ ਦੇ ਨਾਲ ਪਿਛਲੇ 75 ਸਾਲ ਤੋਂ ਲਗਾਤਾਰ ਧੋਖੇ ਦੀ ਨੀਤੀ ਦੇ ਵਿੱਚ ਕੰਮ ਕਰ ਰਹੀਆਂ ਨੇ ਔਰ ਵੱਡਾ ਕਾਰਪੋਰੇਟ ਮਾਡਲ ਜਿਹੜਾ ਆ ਉਹ ਭਾਰਤੀਆਂ ਸਰਕਾਰਾਂ ਜਿਹੜੀਆਂ ਇਸ ਤਰਤੀ ਤੇ ਖੜਾ ਕਰਨਾ ਚਾਹੁੰਦੀਆਂ ਨੇ ਜਿੱਥੇ ਲੋਕਾਂ ਦੀਆਂ ਜੀਵਨ ਦੀਆਂ ਕਦਰਾਂ ਕੀਮਤਾਂ ਜਿਹੜੀਆਂ ਉਹ ਕਿਸੇ ਵੀ ਪਾਸੇ ਨਹੀਂ ਰਹਿ ਜਾਂਦੀਆਂ ਇਸ ਗੱਲ ਦੀ ਪ੍ਰੋਟਾ ਹੋਰ ਅੱਗੇ ਵਧਦੀ ਆ ਕਿਸੇ ਮਾਨਯੋਗ ਸੁਪਰੀਮ ਕੋਰਟ ਹਾਈ ਕੋਰਟ ਔਰ ਸੁਪਰੀਮ ਕੋਰਟ ਨੇ ਬਾਰ-ਬਾਰ ਇਸ ਗੱਲ ਦੇ ਉੱਤੇ ਪੁਸ਼ਟੀ ਮੰਗੀ ਗਈ ਆ ਸੂਬਾ ਸਰਕਾਰ ਦੇ ਕੋਲੋਂ ਵੀ ਕਿ ਇਹ ਜਿਹੜਾ ਫਾਇਰਿੰਗ ਹੋਈ ਆ ਜਿਹੜਾ ਇਹ ਤੁਸੀਂ ਇਹਨਾਂ ਵੱਡਾ ਉੱਥੇ ਐਕਸਪਲੋਸਿਵ ਕੀਤਾ ਆ ਜਾਂ ਐਕਸਪਲੋਜ਼ਨ ਤੁਹਾਡਾ ਬਾਰਡਰ ਤੇ ਚੱਲਿਆ ਆ ਇਹ ਕਿਸ ਰਾਈਟ ਦੇ ਅੰਦਰ ਆ ਔਰ ਇਹ ਕਿਉਂ ਕੀਤਾ ਗਿਆ ਪਰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਵਾਬ ਕਾਪੀ ਉੱਥੇ ਧਾਇਰ ਨਹੀਂ ਕੀਤੀ ਗਈ ਜਿੱਥੋਂ ਇਹ ਸਾਫ਼ ਪ੍ਰਗਟ ਹੁੰਦਾ ਹੈ ਕਿ ਡਿਕਟੇਟਰਸ਼ਿਪ ਆ ਇੱਕ ਆਟੋਕ੍ਰੇਸੀ ਦਾ ਰਾਜ ਜਿਹੜਾ ਆ ਇੱਥੇ ਕੰਮ ਕਰਦਾ ਪਿਆ ਤੇ ਉਸ ਤੋਂ ਅੱਗੇ ਚੱਲਦੇ ਆ ਜਿੱਥੇ ਅਸੀਂ ਆਪਣੀ ਸੂਬਾ ਸਰਕਾਰ ਦੀ ਗੱਲ ਰੱਖਦੇ ਹਾਂ ਕਿ ਪੰਜਾਬ ਦੇ ਕਨਸਟੀਟਿਊਸ਼ਨਲ ਏਰੀਏ ਸੰਵਿਧਾਨਿਕ ਖੇਤਰ ਦੇ ਵਿੱਚ ਲਗਭਗ 36 ਘੰਟੇ ਲਗਾਤਾਰ ਬੰਬਾਰਡਮੈਂਟ ਹੁੰਦੀ ਰਹੀ ਆ ਤੇ ਸੂਬਾ ਸਰਕਾਰ ਵੀ ਇਹਦੇ ਉੱਤੇ ਕਿਸੇ ਤਰ੍ਹਾਂ ਦਾ ਐਕਸ਼ਨ ਲੈਣ ਦੇ ਵਾਸਤੇ ਜਾਂ ਕਿਸੇ ਤਰ੍ਹਾਂ ਦਾ ਪੱਖ ਕਿਸਾਨੀ ਦੇ ਰੱਖਣ ਦੇ ਵਿੱਚ ਵੀ ਅਸਫਲ ਰਹੀ ਆ ਜਿਸ ਦੇ ਕਾਰਨ ਬਹੁਤ ਵੱਡੇ ਪੱਧਰ ਤੇ ਉੱਤੇ ਜਿਹੜਾ ਆ ਕਿਸਾਨਾਂ ਦੇ ਉੱਤੇ ਜਿਹੜਾ ਸ਼ੰਪੂ ਆਰਡਰ ਦੇ ਉੱਤੇ ਅਤਿਆਚਾਰ ਹੋਇਆ ਜੀ ਬਿਲਕੁਲ ਜੀ ਰੈਗੂਲਰਲੀ ਪਿਛਲੇ ਅੰਦੋਲਨ ਦੇ ਵਿੱਚ ਵੀ ਸਰਦਾਰ ਗਿਆਨ ਸਿੰਘ ਜੀ ਸਾਡੇ ਨਾਲ 13 ਮਹੀਨੇ ਦਿੱਲੀ ਦੀ ਤਰਤੀ ਤੇ ਬੈਠੇ ਰਹੇ ਉਸ ਤੋਂ ਪਹਿਲਾਂ ਵੀ ਸਮੇਂ-ਸਮੇਂ ਤੇ ਲੋਕਲ ਪੱਧਰ ਤੇ ਸਟੇਟ ਪੱਧਰ ਤੇ ਸਾਡਾ ਸੂਬੇ ਤੇ ਜਿੱਥੇ-ਜਿੱਥੇ ਵੀ ਅੰਦੋਲਨ ਰਿਹਾ ਗਿਆਨ ਸਿੰਘ ਜੀ ਸਾਡੇ ਨਾਲ ਕੰਮ ਕਰਦੇ ਰਹੇ ਜੀ